Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋ ਸਕਦੇ ਆ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਦੁਆਰਾ 15 ਦਿਨ ਦੇ ਵਿੱਚ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲ ਸਪਸ਼ਟੀਕਰਨ ਮੰਗਿਆ ਗਿਆ ਸੀ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ akali dal ਦੇ ਜਿਹੜੇ ਟਕਸਾਲੀ ਨੇਤਾ ਦੁਆਰਾ ਸ਼ਮਾ ਯਾਚਨਾ ਦੇ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਇੱਕ ਸ਼ਿਕਾਇਤ ਦਿੱਤੀ ਗਈ ਸੀ। ਸੋ ਅਕਾਲ ਤਖਤ ਸਾਹਿਬ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਅੱਜ ਪੇਸ਼ ਹੋਣਗੇ। ਉਸ ਤੋਂ ਬਾਅਦ ਸ਼ਮਾ ਯਾਚਨਾ ਦੇ ਲਈ ਸ਼ਿਕਾਇਤ ਦਿੱਤੀ ਗਈ ਸੀ। ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਸੀ ਕਿ ਜਦੋਂ akali dal ਦੀ ਸਰਕਾਰ ਸੀ ਅਤੇ ਜਿਹੜੇ ਸੁਖਬੀਰ ਸਿੰਘ ਬਾਦਲ akali dal ਦੇ ਜਿਸ ਵੇਲੇ ਪ੍ਰਧਾਨ ਸੀ, ਉਸ ਵੇਲੇ ਕਈ ਇਹੋ ਜਿਹੀ ਜਿਹੜੀਆਂ ਗਲਤੀਆਂ ਹੋਈਆਂ ਵਾ, ਜਿਸ ਦੀ ਸ਼ਮਾ ਯਾਚਨਾ ਸੁਖਬੀਰ ਸਿੰਘ ਬਾਦਲ ਨੂੰ ਮੰਗਣੀ ਚਾਹੀਦੀ ਹੈ। ਉਸ ਦੌਰਾਨ ਜਿਹੜੀਆਂ ਹੋਈਆਂ ਗਲਤੀਆਂ ਦੀ ਵਜ੍ਹਾ ਨਾਲ ਅੱਜ akali dal ਇਸ ਸਿਚੁਏਸ਼ਨ ਦੇ ਵਿੱਚ ਪੁੱਜਿਆ ਹੈ। ਵਿਧਾਨ ਸਭਾ ਚੋਣ ਹੋਣ ਜਾਂ ਫਿਰ ਲੋਕ ਸਭਾ ਚੋਣ, ਉਸ ਦੇ ਵਿੱਚ akali dal ਦੀ ਹਾਰ ਜ਼ਰੂਰ ਹੋਈ ਹੈ ਤੇ ਨਾਲ ਹੀ akali dal ਦਾ ਗ੍ਰਾਫ ਜਿਹੜਾ ਲਗਾਤਾਰ ਡਿੱਗਦਾ ਜ਼ਰੂਰ ਨਜ਼ਰ ਆ ਰਿਹਾ ਤੇ ਉਸ ਦੇ ਲਈ ਉਹ ਲੋਕਾਂ ਕੋ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ। ਹਾਲਾਂਕਿ ਜਿਹੜੇ ਟਕਸਾਲੀ ਨੇਤਾ ਵੈ, ਉਹਨਾਂ ਦੁਆਰਾ ਇਹ ਵੀ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ akali dal ਤੋਂ ਅਸਤੀਫਾ ਦੇ ਦੇਣਾ ਚਾਹੀਦਾ ਤੇ ਯੁਵਾਵਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ akali dal ਦਾ ਗ੍ਰਾਫ ਇੱਕ ਵਾਰੀ ਫਿਰ ਅੱਗੇ ਆ ਸਕੇ। ਲੋਕਾਂ ਦੇ ਮਨਾਂ ਦੇ ਵਿੱਚੋਂ akali dal ਪੂਰੀ ਤਰ੍ਹਾਂ ਉਤਰ ਚੁੱਕਿਆ ਤੇ ਉਸ ਨੂੰ ਦੁਬਾਰਾ ਤੋਂ ਉੱਪਰ ਚੁੱਕਣ ਲਈ ਸੁਖਬੀਰ ਸਿੰਘ ਬਾਦਲ ਨੂੰ ਜਥੇਦਾਰ ਕੋਲੋਂ ਜਾਂ ਉਸ ਕੌਮ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਕਈ ਵਾਰੀ ਜਿਹੜਾ akali dal ਨੂੰ ਪੰਜਾਬ ਦੀ ਸੱਤਾ ਦੇ ਵਿੱਚ ਲੈ ਕੇ ਆਏ। ਸੋ ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਕੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਸਪਸ਼ਟੀਕਰਨ ਮੰਗਿਆ ਗਿਆ ਸੀ। 15 ਦੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਪਸ਼ਟੀਕਰਨ ਦੇਣਾ ਸੀ। ਸੋ ਉਸੇ ਸਪਸ਼ਟੀਕਰਨ ਦੇ ਚਲਦੇ ਅੱਜ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋ ਸਕਦੇ ਆ, ਸਪਸ਼ਟੀਕਰਨ ਦੇ ਸਕਦੇ ਆ। ਦੇਖਣਾ ਇਹ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਦੀ ਇਹ ਜਿਹੜੀ ਸ਼ਿਕਾਇਤ ਜਿਹੜੀ ਟਕਸਾਲੀ ਨੇਤਾਵਾਂ ਦੁਆਰਾ ਦਰਜ ਕਰਾਈ ਗਈ ਸੀ, ਉਹਨਾਂ ਦੇ ਉੱਪਰ ਸੁਖਬੀਰ ਸਿੰਘ ਬਾਦਲ ਆਪਣੀ ਕੀ ਪ੍ਰਤੀਕਿਰਿਆ ਦਿੰਦੇ ਆ। ਅਮਿਤ ਸ਼ਰਮਾ, punjab Tak, ਅੰਮ੍ਰਿਤਸਰ।